ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਅੱਜ ਦੇ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਜਿਹੜੇ ਸੱਚਖੰਡ ਦੇ ਵਾਸੀ ਹੁੰਦੇ ਨੇ ਜੀ, ਉਹਨਾਂ ਨੂੰ ਇਹ ਕੁਝ ਨਿਸ਼ਾਨੀਆਂ ਮਿਲਦੀਆਂ ਨੇ ਜੀ। ਜਿਨ੍ਹਾਂ ਦੇ ਵਿੱਚ ਇਹ ਕੁਝ ਨਿਸ਼ਾਨੀਆਂ ਹੈ ਤਾਂ ਸਮਝ ਲਓ ਕਿ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ, ਸੱਚਖੰਡ ਦੇ ਵਾਸੀ ਹੋ ਤੁਸੀਂ। ਸੋ ਇਹ ਸੱਚਾਈ ਸਾਂਝੀ ਕਰਨ ਲੱਗੇ ਹਾਂ ਤੁਹਾਡੇ ਨਾਲ। ਸੋ ਇਹ ਕੋਈ ਝੂਠ ਗੱਲ ਇਹਦੇ ਵਿੱਚ ਨਹੀਂ ਹੈ। ਜਿਹਦੇ ਵਿੱਚ ਇਹ ਗੁਣ ਹੋਣਗੇ ਤੇ ਉਹਦੇ ਫਿਕਰ ਅੱਜ ਮੁੱਕ ਜਾਣਗੇ ਜੀ ਇਹ ਵੀਡੀਓ ਸੁਣਨ ਤੋਂ ਬਾਅਦ, ਕਿਉਂਕਿ ਸੱਚਖੰਡ ਦੇ ਵਾਸੀਆਂ ਦੀਆਂ ਇਹ ਕੁਝ ਨਿਸ਼ਾਨੀਆਂ ਹੁੰਦੀਆਂ ਹੈ। ਸੋ ਵੀਡੀਓ ਰਾਹੀਂ ਆਪਾਂ ਚੰਗੀ ਤਰ੍ਹਾਂ ਨਾਲ ਗੱਲ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਜੇਕਰ ਕੋਈ ਰੂਹ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਸਾਨੂੰ ਸੁਪਨੇ ਵਿੱਚ ਪਾਣੀ ਬਹੁਤ ਜ਼ਿਆਦਾ ਨਜ਼ਰ ਆਉਂਦਾ ਹੈ, ਸੋ ਇਹਦਾ ਕੀ ਸੰਕੇਤ ਹੈ? ਸੋ ਦੇਖੋ ਜੀ, ਜੇਕਰ ਸੁਪਨੇ ਦੇ ਵਿੱਚ ਪਾਣੀ ਚੱਲਦਾ ਹੋਇਆ ਨਜ਼ਰ ਆਵੇ ਤੇ ਇਹ ਚੰਗਾ ਸੰਕੇਤ ਹੁੰਦਾ ਆ। ਜੇਕਰ ਪਾਣੀ ਰੁਕਿਆ ਹੋਇਆ ਨਜ਼ਰ ਆਉਂਦਾ ਆ ਤੇ ਗੰਦਾ ਪਾਣੀ ਨਜ਼ਰ ਆਉਂਦਾ ਆ, ਇੱਥੇ ਕੋਈ ਨਾ ਕੋਈ ਜਾਂ ਤਾਂ ਗਲਤੀ ਹੋ ਜਾਂਦੀ ਆ, ਕੋਈ ਰੁੰਨ ਹੈ ਜਾਂ ਕਿਸੇ ਨੇ ਕੋਈ ਕਿਸੇ ਤਰ੍ਹਾਂ ਦੀ ਰੋਕ ਲਗਾ ਦਿੱਤੀ ਹੈ, ਸੋ ਤਾਂ ਇਹ ਇਸ਼ਾਰੇ ਮਿਲਦੇ ਨੇ ਜੀ। ਜੇਕਰ ਚੱਲਦਾ ਹੋਇਆ ਪਾਣੀ ਨਜ਼ਰ ਆਵੇ, ਸਾਫ਼ ਪਾਣੀ ਹੈ, ਤਾਂ ਫਿਰ ਫਿਕਰ ਕਰਨ ਦੀ ਜ਼ਰੂਰਤ ਨਹੀਂ, ਇਹ ਚੰਗੇ ਸੰਕੇਤ ਹੁੰਦੇ ਨੇ। ਬਾਕੀ ਕਮੈਂਟ ਰਾਹੀਂ ਤਾਂ ਇੰਨਾ ਕੁ ਹੀ ਲਿਖਿਆ ਹੋਇਆ ਹੈ ਜੀ। ਸੋ ਬਾਕੀ ਕਮੈਂਟ ਪ੍ਰੋਪਰ ਪੂਰਾ ਹੀ ਲਿਖ ਕੇ ਭੇਜਿਆ ਕਰੋ ਤਾਂ ਕਿ ਕਮੈਂਟ ਦੱਸਣ ਦੇ ਵਿੱਚ ਆਸਾਨੀ ਹੁੰਦੀ ਹੈ ਤੇ ਫਿਰ ਉਸ ਹਿਸਾਬ ਨਾਲ ਚੰਗੀ ਤਰ੍ਹਾਂ ਦੇ ਨਾਲ ਕਮੈਂਟ ਵੀ ਸਮਝਾਇਆ ਜਾਂਦਾ ਹੈ ਜੀ। ਸੋ ਬਾਕੀ ਇੱਥੇ ਆਪਾਂ ਹੁਣ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਜੀ, ਸ਼ਾਇਦ ਬਲਵਿੰਦਰ ਨਾਮ ਤੋਂ ਹੈ ਜੀ ਕਮੈਂਟ, ਨਾਮ ਨਹੀਂ ਦੇਖਿਆ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ, ਅੱਜ ਲਾਸਟ ਦੇ ਵਿੱਚ ਵੀਡੀਓ ਦੀ ਡਬਲ ਆਵਾਜ਼ ਆ ਰਹੀ ਸੀ, ਕਹਿੰਦੇ ਕਿ ਦੋ ਵੀਡੀਓ ਚੱਲ ਰਹੀਆਂ ਸੀ। ਸੋ ਇੱਥੇ ਮਾਫੀ ਚਾਹੁੰਦੇ ਆ ਜੀ। ਬਾਕੀ ਜਦੋਂ ਵੀਡੀਓ ਬਣਾਈ ਦੀ ਆ ਉਸ ਸਮੇਂ ਪਹਿਲੀਆਂ ਰਿਕਾਰਡਿੰਗਾਂ ਕੱਟ ਦਿੱਤੀਆਂ ਜਾਂਦੀਆਂ ਆ, ਜੇਕਰ ਕੋਈ ਰਹਿ ਗਈ ਹੋਵੇ ਤਾਂ ਇੱਥੇ ਮਾਫੀ ਚਾਹੁੰਦੇ ਆ, ਕਿਉਂਕਿ ਡਬਲ ਆਵਾਜ਼ ਆਉਣ ਦੇ ਨਾਲ ਫਿਰ ਗੱਲ ਵੀ ਸਮਝ ਵਿੱਚ ਨਹੀਂ ਆਉਂਦੀ। ਸੋ ਕਿਉਂਕਿ ਹਰ ਰੋਜ਼ ਰਿਕਾਰਡ ਕਰਨਾ ਹੁੰਦਾ ਆ ਤੇ ਫਿਰ ਇਸ ਤਰ੍ਹਾਂ ਸਾਨੂੰ ਪਹਿਲੇ ਥੰਬਨੇਲ 'ਤੇ ਹੀ ਥੰਬਨੇਲ ਲਗਾ ਕੇ ਥੋੜ੍ਹੀ ਆਸਾਨੀ ਰਹਿੰਦੀ ਹੈ, ਟਾਈਮ ਘੱਟ ਲੱਗਦਾ ਹੈ, ਇਸ ਕਰਕੇ ਜਲਦਬਾਜ਼ੀ ਵਿੱਚ ਵੀਡੀਓ ਇਸ ਤਰ੍ਹਾਂ ਬਣਾ ਲਈਦੀ ਹੈ। ਸੋ ਕਈ ਵਾਰ ਗਲਤੀ ਇਹੋ ਜਿਹੀ ਹੋ ਜਾਂਦੀ ਹੈ ਜੀ, ਇੱਥੇ ਮਾਫੀ ਹੀ ਚਾਹੁੰਦੇ ਹਾਂ। ਸੋ ਅੱਗੇ ਤੋਂ ਧਿਆਨ ਰੱਖਾਂਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤੁਹਾਨੂੰ ਪਹਿਲਾਂ ਵੀ ਕਮੈਂਟ ਕੀਤਾ ਸੀ ਪਰ ਕੋਈ ਜਵਾਬ ਨਹੀਂ ਦਿੱਤਾ। ਅਸੀਂ ਪੁੱਛਿਆ ਸੀ, ਕਹਿੰਦੇ ਕਿ ਅਸੀਂ ਘਰ ਵਿੱਚ ਚਿਰਾਗ ਰੌਸ਼ਨ ਕਰਦੇ ਹਾਂ ਪਰ ਇਸ ਮਹੀਨੇ ਸਾਡੇ ਲਈ ਕੋਈ ਕਰਮ। ਸੋ ਦੇਖੋ ਜੀ, ਜਿਨ੍ਹਾਂ ਦੇ ਘਰ ਵਿੱਚ ਚਿਰਾਗ ਰੌਸ਼ਨ ਹੁੰਦੇ ਨੇ ਸਾਰਿਆਂ ਲਈ ਆਪਾਂ ਕਰਮ ਦੱਸ ਦਿੱਤਾ ਸੀ। ਹੁਣ ਤਾਂ ਕੁਝ ਦਿਨ ਹੀ ਇਸ ਮਹੀਨੇ ਦੇ ਰਹਿੰਦੇ ਨੇ।
ਸੰਗਰਾਂਦ ਤੋਂ ਪਹਿਲਾਂ ਪਹਿਲਾਂ ਕਰਮ ਜ਼ਰੂਰ ਕਰੋ। ਜਿਨ੍ਹਾਂ ਨੇ ਨਹੀਂ ਕੀਤਾ, ਸੋ ਥੋੜ੍ਹਾ ਜਿਹਾ ਪ੍ਰਸ਼ਾਦਾ ਤਿਆਰ ਕਰਕੇ ਭੋਗ ਜ਼ਰੂਰ ਪੀਰਾਂ ਫਕੀਰਾਂ ਲਗਾਓ, ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ ਜੀ। ਪੀਰਾਂ ਫਕੀਰਾਂ ਦੀ, ਮਸਤਾਂ ਦੀ ਕਰਦੇ ਹੋ ਤਾਂ ਇਸ ਮਹੀਨੇ ਤੁਹਾਨੂੰ ਇੰਨਾ ਕੁ ਕਰਮ ਕਰਨਾ ਹੀ ਚਾਹੀਦਾ। ਥੋੜ੍ਹਾ ਥੋੜ੍ਹਾ ਪ੍ਰਸ਼ਾਦ ਤਿਆਰ ਕਰਕੇ ਜੋ ਚੜਾਉਂਦੇ ਹੋ ਪਹਿਲਾਂ ਉਹ ਤਿਆਰ ਕਰੋ ਅਤੇ ਦਾਲ ਫੁਲਕਾ ਬਣਾ ਕੇ ਉਹਨਾਂ ਨੂੰ ਧਿਆ ਕੇ ਅਰਦਾਸ ਬੇਨਤੀ ਕਰਕੇ ਕਬੂਲ ਆਪ ਹੀ ਉਹ ਮਾਲਕ ਕਰ ਲੈਂਦਾ ਹੈ। ਬਜ਼ੁਰਗਾਂ ਅੱਗੇ ਅਰਦਾਸ ਬੇਨਤੀ ਕਰੋ ਅਤੇ ਪ੍ਰਸ਼ਾਦੇ ਦਾ ਭੋਗ ਜ਼ਰੂਰ ਲਗਾਓ। ਹਰ ਇੱਕ ਲਈ ਇਹ ਸਲਾਹ ਹੈ ਜੀ, ਇਹ ਕਰਮ ਹੈ। ਆਹ ਕੁਝ ਦਿਨ ਰਹਿੰਦੇ ਨੇ, ਜਿਨ੍ਹਾਂ ਦੇ ਨਹੀਂ ਹਜੇ ਤੱਕ ਘਰਾਂ ਵਿੱਚ ਕਰਮ ਕੀਤਾ ਗਿਆ ਜੀ, ਉਹ ਧਿਆਨ ਰੱਖਣ ਅਤੇ ਕਰਮ ਜ਼ਰੂਰ ਕਰੋ। ਵੀਰਵਾਰ ਕਰ ਲਓ, ਐਤਵਾਰ ਕਰ ਲਓ। ਜੇਕਰ ਵੀਰਵਾਰ ਐਤਵਾਰ ਟਾਈਮ ਨਹੀਂ ਮਿਲਿਆ ਤਾਂ ਸੰਗਰਾਂਦ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਦਿਨ ਕਰ ਲਓ। ਸੋ ਮਨ ਵਿਸ਼ਵਾਸ ਬਣਾ ਕੇ ਜਦੋਂ ਸੇਵਾ ਕਰਦਾ ਹੈ ਤਾਂ ਫਿਰ ਉਹ ਮਾਲਕ ਵੀ ਸੇਵਾ ਨੂੰ ਕਬੂਲ ਕਰ ਲੈਂਦਾ ਹੈ। ਸੋ ਮਨ ਸਾਫ਼ ਹੋਣਾ ਚਾਹੀਦਾ ਹੈ, ਦਿਨ ਤੁਹਾਡਾ ਚਾਹੇ ਕੋਈ ਵੀ ਹੋਵੇ, ਪਰ ਇਸ ਮਹੀਨੇ ਇਹ ਕਰਮ ਕਰਨੇ ਬਹੁਤ ਜ਼ਰੂਰੀ ਹੁੰਦੇ ਨੇ ਜੀ। ਸੋ ਹੁਣ ਨਾਲ ਹੀ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇਹ ਇੱਥੇ ਲਿਖਦੇ ਨੇ ਕਿ ਦੀਦੀ ਜੀ, ਮੈਂ ਪੁੱਛਣਾ ਸੀ ਕਿ ਜਦੋਂ ਸੁਰਤੀ ਪੀਰਾਂ ਦੇ ਨਾਲ ਲੱਗਦੀ ਹੈ ਤੇ ਕਿਵੇਂ ਦਾ ਮਹਿਸੂਸ ਹੁੰਦਾ ਹੈ? ਸੋ ਦੇਖੋ ਜੀ, ਜਦੋਂ ਅਸੀਂ ਮਨ ਨੂੰ ਸ਼ਾਂਤ ਕਰਕੇ ਉਹ ਮਾਲਕ ਦਾ ਸਰੂਪ ਅੱਖਾਂ ਮੂਹਰੇ ਲਿਆ ਕੇ ਧਿਆਨ ਧਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਮਨ ਭੱਜਦਾ ਹੈ। ਮਨ ਨੂੰ ਵਾਰ-ਵਾਰ ਰੋਕਣਾ ਹੈ, ਵਾਰ-ਵਾਰ ਇੱਕ ਥਾਂ ਹੀ ਜੋੜਨ ਦੀ ਕੋਸ਼ਿਸ਼ ਕਰਨੀ ਆ। ਜਦੋਂ ਤੁਸੀਂ ਤੇਜ਼ੀ ਦੇ ਨਾਲ ਸ਼ਬਦ ਬੋਲਦੇ ਜਾਓਗੇ, ਬੋਲਦੇ ਜਾਓਗੇ ਤੇ ਸੁਰਤੀ ਆਪਣੇ ਆਪ ਉਹ ਮਾਲਕ ਨਾਲ ਲੱਗ ਜਾਂਦੀ ਅਤੇ ਜਦੋਂ ਸੁਰਤੀ ਲੱਗਦੀ ਹੈ ਤਾਂ ਫਿਰ ਮਹਿਸੂਸ ਇਵੇਂ ਹੁੰਦਾ ਆ ਕਿ ਤੁਹਾਨੂੰ ਕੋਈ ਸੁੱਧ ਬੁੱਧ ਨਹੀਂ ਰਹੇਗੀ ਕਿ ਤੁਸੀਂ ਕਿੱਥੇ ਬੈਠੇ ਹੋ, ਕੀ ਕਰ ਰਹੇ ਹੋ, ਤੁਹਾਨੂੰ ਭੋਰਾ ਵੀ ਖਿਆਲ ਨਹੀਂ ਹੋਵੇਗਾ। ਜਿਸ ਤਰ੍ਹਾਂ ਅਸੀਂ ਹਰ ਰੋਜ਼ ਸੌਂਦੇ ਹਾਂ, ਸੁੱਤੇ ਪਿਆਂ ਨੂੰ ਕੁਛ ਨਹੀਂ ਪਤਾ ਚੱਲਦਾ, ਰੂਹ ਕਿਤੇ ਦੀ ਕਿਤੇ ਘੁੰਮ ਆਉਂਦੀ ਹੈ। ਜੋ ਸੁਪਨੇ ਆਉਂਦੇ ਨੇ, ਉਹ ਰੂਹ ਨਿਕਲ ਕੇ ਕਿਤੇ ਦੀ ਕਿਤੇ ਘੁੰਮ ਆਉਂਦੀ ਹੈ। ਜੋ ਤੁਸੀਂ ਦੇਖਦੇ ਹੋ, ਕਈ ਵਾਰ ਆਪਣੇ ਆਪ ਨੂੰ ਵਿਦੇਸ਼ ਗਏ ਦੇਖਦੇ ਹੋ, ਕਿਤੇ ਦੇਖਦੇ ਹੋ ਕਿ ਅੱਜ ਮੈਂ ਸੁਪਨੇ ਵਿੱਚ ਆਹ ਜਗ੍ਹਾ 'ਤੇ ਗਈ ਹਾਂ ਜਾਂ ਗਿਆ ਹਾਂ। ਸੋ ਇਹ ਹੁੰਦੀ ਹੈ ਆਤਮਾ ਦੀ ਗੱਲ। ਆਤਮਾ ਨਿਕਲ ਕੇ ਬਹੁਤ ਦੂਰ ਦੂਰ ਦੀ ਯਾਤਰਾ ਕਰ ਲੈਂਦੀ ਹੈ, ਬਹੁਤ ਤੇਜ਼ੀ ਦੀ ਰਫਤਾਰ ਹੈ ਇਸ ਰੂਹ ਦੀ। ਇਸੇ ਤਰ੍ਹਾਂ ਹੈ ਜਦੋਂ ਅਸੀਂ ਬੰਦਗੀ ਕਰਦੇ ਹਾਂ, ਨਾਮ ਸਿਮਰਨ ਕਰਦੇ ਹਾਂ, ਸੋ ਕੋਈ ਵੀ ਸ਼ਬਦ ਹੈ ਉਹਨੂੰ ਸਿਮਰਦੇ ਹਾਂ ਤੇ ਸੁਰਤੀ ਮਾਲਕ ਨਾਲ ਜੁੜਦੀ ਹੈ। ਫਿਰ ਵੀ ਜਿਵੇਂ ਅਸੀਂ ਸੌਂ ਜਾਂਦੇ ਹਾਂ, ਕੁਛ ਪਤਾ ਨਹੀਂ ਚੱਲਦਾ ਸੁੱਤੇ ਪਏ ਕਿੱਥੇ ਕਿੱਥੇ ਦੀ ਯਾਤਰਾ ਰੂਹ ਕਰ ਆਉਂਦੀ। ਇਸੇ ਤਰ੍ਹਾਂ ਜਦੋਂ ਬੰਦਗੀ 'ਤੇ ਰੂਹ ਬਹਿੰਦੀ ਹੈ, ਸੁਰਤੀ ਜੁੜਦੀ ਹੈ ਮਾਲਕ ਨਾਲ, ਅਤੇ ਉਸ ਸਮੇਂ ਵੀ ਰੂਹ ਪਰਮਾਤਮਾ ਦੇ ਦਰਸ਼ਨਾਂ ਨੂੰ ਚਲੀ ਜਾਂਦੀ ਆ ਅਤੇ ਇਸ ਸਰੀਰ ਦਾ ਕੋਈ ਵੀ ਧਿਆਨ ਨਹੀਂ ਰਹਿੰਦਾ ਕਿ ਅਸੀਂ ਕਿੱਥੇ ਬੈਠੇ ਹੋਏ ਹਾਂ, ਆਸ-ਪਾਸ ਕੀ ਹੋ ਰਿਹਾ ਆ, ਕੋਈ ਸੁਣਾਈ ਨਹੀਂ ਦਿੰਦੀ ਗੱਲ। ਸੋ ਸਿਰਫ ਮਾਲਕ ਦੇ ਨਾਲ ਸੁਰਤੀ ਜੁੜੀ ਹੁੰਦੀ, ਉਹਦੇ ਨਾਲ ਹੀ ਆਤਮਾ ਗੱਲਾਂ ਕਰਦੀ ਹੈ ਜੀ। ਸੋ ਧਿਆਨ ਧਰ ਕੇ ਦੇਖੋ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਆਨੰਦ ਆਉਂਦਾ ਹੈ। ਅਤੇ ਫਿਰ ਸਿਮਰਨ 'ਤੇ ਬੈਠੇ ਬੈਠੇ ਹੀ ਸਾਰੀ ਗੱਲ ਉਹ ਪਰਮਾਤਮਾ ਦਿਖਾਲ ਦਿੰਦਾ, ਜਿਹਨੂੰ ਕਹਿੰਦੇ ਨੇ ਕਿ ਤੀਸਰਾ ਨੇਤਰ ਖੁੱਲ੍ਹ ਗਿਆ। ਸੋ ਬਾਕੀ ਇੱਥੇ ਗੱਲ ਕਰਾਂਗੇ, ਕਈ ਰੂਹਾਂ ਐਸੀਆਂ ਹੈ ਜਿਹੜੀਆਂ ਕਹਿੰਦੀਆਂ ਕਿ ਅਸੀਂ ਹਰ ਰੋਜ਼ ਸਿਮਰਨ ਕਰਦੀਆਂ ਹਾਂ, ਘੰਟਾ ਬਹਿੰਦੇ ਹਾਂ, 2 ਘੰਟੇ ਬਹਿੰਦੇ ਹਾਂ ਜਾਂ ਅੱਧਾ ਘੰਟਾ ਬਹਿੰਦੇ ਹਾਂ।
ਪਰ ਉਹਨਾਂ ਨੂੰ ਜੇਕਰ ਪੁੱਛਿਆ ਜਾਵੇ ਕਿ ਤੁਹਾਡੀ ਸੁਰਤੀ ਲੱਗੀ ਹੈ, ਤਾਂ ਕਹਿਣਾ ਕਿ ਨਹੀਂ, ਪਰ ਅਸੀਂ ਸਿਮਰਨ ਜ਼ਰੂਰ ਕਰਦੇ ਹਾਂ। ਸੋ ਜਿਸ ਦਿਨ ਤੁਹਾਡੀ ਸੁਰਤੀ ਲੱਗ ਗਈ, ਸਮਝ ਲੈਣਾ ਕਿ ਮਾਲਕ ਦੀ ਕਿਰਪਾ ਹੋ ਗਈ। ਉਹ ਤਾਂ ਅਸੀਂ ਜਦੋਂ ਸਿਮਰਨ ਕਰਦੇ ਹਾਂ, ਜ਼ਬਾਨ ਦੇ ਨਾਲ ਕਰੀ ਜਾ ਰਹੇ ਹਾਂ, ਮਨ ਕਿਤੇ ਹੋਰ ਭੱਜੀ ਜਾ ਰਿਹਾ ਆ ਅਤੇ ਸੁਰਤੀ ਜੁੜ ਨਹੀਂ ਰਹੀ ਹੈ। ਪਰ ਇਹ ਵੀ ਤੁਹਾਡੇ ਲਈ ਸਹੀ ਹੈ, ਇਸ ਤਰ੍ਹਾਂ ਵੀ ਸਮਾਂ ਕੱਢਦੇ ਹੀ ਰਹਿਣਾ ਚਾਹੀਦਾ। ਜਦੋਂ ਤੁਸੀਂ ਮਨ ਨਾ ਵੀ ਟਿਕੇ ਤਾਂ ਵੀ ਬਹਿੰਦੇ ਹੋ ਹਰ ਰੋਜ਼, ਤਾਂ ਫਿਰ ਇੱਕ ਦਿਨ ਐਸਾ ਜ਼ਰੂਰ ਆਉਂਦਾ ਜਿਸ ਦਿਨ ਉਹ ਮਾਲਕ ਦੇ ਨਾਲ ਸੁਰਤੀ ਜੁੜ ਜਾਂਦੀ ਹੈ।
ਸੋ ਹੁਣ ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਜੀ, ਲਾਸਟ ਤੇ ਸ਼ੇਅਰ ਜ਼ਰੂਰ ਕਰਨੀ ਵੀਡੀਓ, ਤਾਂ ਕਿ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ ਤੇ ਕਿਸੇ ਹੋਰ ਨੂੰ ਵੀ ਜਾਣਕਾਰੀ ਮਿਲ ਸਕੇ ਤੇ ਇਹ ਤੁਹਾਡੇ ਤੋਂ ਇੱਕ ਚੰਗਾ ਕਰਮ ਵੀ ਹੋ ਸਕੇ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਅੱਜ ਸੱਚਖੰਡ ਦੇ ਵਾਸੀਆਂ ਦੀਆਂ
ਇਹ ਕੁਝ ਨਿਸ਼ਾਨੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਸੋ ਜਿਨ੍ਹਾਂ ਵਿੱਚ ਤਾਂ ਇਹ ਗੁਣ, ਇਹ ਨਿਸ਼ਾਨੀਆਂ ਹੈ, ਉਹ ਬੇਫਿਕਰ ਹੋ ਜਾਣਗੇ ਅੱਜ, ਤੇ ਜਿਨ੍ਹਾਂ ਵਿੱਚ ਇਹ ਗੁਣ ਨਹੀਂ ਹੈ, ਇਹ ਨਿਸ਼ਾਨੀਆਂ ਨਹੀਂ ਨਜ਼ਰ ਆ ਰਹੀਆਂ, ਸੋ ਉਹ ਆਪਣੇ ਆਪ ਵਿੱਚ ਬਦਲਾਵ ਲਿਆਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਗੁਰੂ ਤੋਂ ਬਗੈਰ ਕੋਈ ਨਹੀਂ ਹੈ। ਸੱਚਖੰਡ ਦੇ ਵਾਸੀ ਬਣਨਾ ਭਾਗਾਂ ਵਾਲਾ ਇਨਸਾਨ ਹੁੰਦਾ ਹੈ ਜੀ। ਸੋ ਸੱਚਾਈ ਨੂੰ ਜਿੰਨੀ ਜਲਦੀ ਸਮਝ ਲਈਏ ਉਨਾ ਹੀ ਵਧੀਆ ਹੈ ਜੀ। ਦੁਨੀਆਂਦਾਰੀ ਨੂੰ ਇੱਕ ਸਾਈਡ 'ਤੇ ਕਰਕੇ ਆਪਣੇ ਰੱਬ ਨੂੰ ਮਨਾ ਲਓ ਤੇ ਸਭ ਕੁਛ ਹੀ ਜ਼ਿੰਦਗੀ 'ਚ ਮਿਲ ਜਾਂਦਾ ਹੈ। ਸੋ ਇਹ ਦੁਨੀਆਂਦਾਰੀ ਮਤਲਬ ਦੀ ਹੈ, ਰਿਸ਼ਤੇ ਨਾਤੇ ਮਤਲਬ ਦੇ ਨੇ, ਪਰ ਪਰਮਾਤਮਾ ਕਦੇ ਵੀ ਮਤਲਬ ਨਹੀਂ ਕੱਢਦਾ। ਸੋ ਉਹ ਤਾਂ ਸਾਡੇ ਕੀਤੇ ਹੋਏ ਕਰਮਾਂ ਦਾ ਹਿਸਾਬ ਨਾਲ ਹੀ ਨਾਲ ਦੇ ਦਿੰਦਾ ਹੈ ਜੀ। ਸੋ ਹੁਣ ਆਪਾਂ ਗੱਲ ਕਰੀਏ ਕਿ ਸੱਚਖੰਡ ਦੇ ਵਾਸੀ ਦੀ ਪਹਿਲੀ ਜੋ ਨਿਸ਼ਾਨੀ ਹੈ, ਉਹ ਹੈ ਧਰਮਖੰਡ। ਸੋ ਹੁਣ ਧਰਮਖੰਡ ਕੀ ਹੈ? ਜਿਸ ਕੁਲ ਵਿੱਚ ਅਸੀਂ ਪੈਦਾ ਹੋਏ ਹਾਂ। ਸੋ ਮਤਲਬ ਕਿ ਜਿਵੇਂ ਆਪਾਂ ਲਾ ਲਈਏ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਗੱਲ, ਹੁਣ ਅਸੀਂ ਉਹਨਾਂ ਦੀ ਕੁੱਲ ਵਿੱਚੋਂ ਹਾਂ। ਉਹਨਾਂ ਨੇ ਸਾਡੇ ਲਈ ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਅਤੇ ਸਾਨੂੰ ਆਜ਼ਾਦੀ ਵੀ ਦਵਾਈ ਅਤੇ ਪਰਮਾਤਮਾ ਦਾ ਨਾਮ ਸਿਮਰਨ ਦਾ ਅਧਿਕਾਰ ਵੀ ਦਿਲਾ ਕੇ ਗਏ। ਸੋ ਉਹਨਾਂ ਨੇ ਸਾਡੀ ਕੌਮ ਲਈ ਬਹੁਤ ਕੁਝ ਕੀਤਾ। ਸੋ ਆਪਣੇ ਆਪ 'ਤੇ ਦੁੱਖ ਸਹੇ, ਪਰ ਕੌਮ ਨੂੰ ਆਜ਼ਾਦ ਕਰ ਗਏ। ਸੋ ਪਰਮਾਤਮਾ ਦਾ ਨਾਮ ਸਿਮਰਨ ਦਾ ਹੱਕ ਨਹੀਂ ਸੀ ਕਹਿੰਦੇ, ਜਿਹੜਾ ਕੋਈ ਪਰਮਾਤਮਾ ਦਾ ਨਾਮ ਸੁਣ ਲੈਂਦਾ ਸੀ, ਉਹਦੇ ਕੰਨਾਂ ਵਿੱਚ ਛਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ, ਅਤੇ ਜੇ ਕੋਈ ਨਾਮ ਲੈ ਲੈਂਦਾ ਸੀ ਤਾਂ ਉਹਦੀ ਜੀਭਾ ਕੱਟ ਦਿੱਤੀ ਜਾਂਦੀ ਸੀ। ਸੋ ਦੇਖੋ ਕਿਵੇਂ ਅੱਤਿਆਚਾਰ ਹੁੰਦੇ ਸੀ, ਪਰ ਸਾਡੇ ਗੁਰੂ ਨੇ ਸਾਨੂੰ ਅਧਿਕਾਰ ਦਿਲਾਇਆ। ਅੱਜ ਅਸੀਂ ਪਰਮਾਤਮਾ ਦਾ ਨਾਮ ਉੱਚੀ ਉੱਚੀ ਵੀ ਜਪ ਸਕਦੇ ਹਾਂ ਅਤੇ ਹਰ ਇੱਕ ਦੇ ਨਾਲ ਪਰਮਾਤਮਾ ਦੇ ਘਰ ਦੀ ਗੱਲ ਕਰ ਸਕਦੇ ਹਾਂ। ਸੋ ਇਸ ਕਰਕੇ ਆਪਣੇ ਧਰਮ ਨੂੰ ਯਾਦ ਜ਼ਰੂਰ ਰੱਖਣਾ ਆ। ਹੋਰ ਵੀ ਤੁਸੀਂ ਜਿਹਨੂੰ ਮਰਜ਼ੀ ਮੰਨੋ, ਸਜਦਾ ਸਲਾਮ ਸਭੀ ਨੂੰ ਕਰੋ, ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਕਰੋ, ਪਰ ਆਪਣੇ ਬਜ਼ੁਰਗ ਮੇਨ ਉਹ ਬਜ਼ੁਰਗ ਨੇ, ਸਾਡੇ ਮਾਪੇ ਨੇ, ਸੋ ਉਹਨਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ। ਜਿਹੜੇ ਤਾਂ ਆਪਣੇ ਧਰਮ ਨੂੰ ਯਾਦ ਰੱਖਦੇ ਨੇ, ਉਹ ਹੁੰਦੇ ਨੇ ਸੱਚਖੰਡ ਦੇ ਵਾਸੀ, ਕਿਉਂਕਿ ਧਰਮ ਖੰਡ ਕਿਹਾ ਗਿਆ ਹੈ ਜੀ ਇਹਨੂੰ। ਧਰਮ ਖੰਡ ਮਤਲਬ ਕਿ ਤੁਸੀਂ ਜੇਕਰ ਆਪਣੇ ਧਰਮ ਦੇ ਵਿੱਚ, ਧਰਮ ਦੀ ਹਜ਼ੂਰੀ 'ਚ ਰਹਿੰਦੇ ਹੋ ਤੇ ਤੁਸੀਂ ਸੱਚਖੰਡ ਦੇ ਵਾਸੀ ਹੋ। ਪਰ ਸੱਚਖੰਡ ਦੇ ਵਾਸੀ ਸਿਰਫ ਇੱਕ ਇਸ਼ਾਰੇ ਨਾਲ, ਇੱਕ ਨਿਸ਼ਾਨੀ ਨਾਲ ਨਹੀਂ ਬਣਦੇ।
ਹੋਰ ਵੀ ਨਿਸ਼ਾਨੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਪੂਰੀਆਂ ਨਿਸ਼ਾਨੀਆਂ ਨੇ ਤੇ ਉਹਨਾਂ ਨੂੰ ਤਾਂ ਅੱਜ ਬੇਫਿਕਰ ਹੋ ਜਾਣਾ ਚਾਹੀਦਾ। ਸੋ ਦੂਸਰੀ ਨਿਸ਼ਾਨੀ ਹੈ ਸ਼ਰਮਖੰਡ। ਸੋ ਜਿਹੜਾ ਇਨਸਾਨ ਲਾਜ ਸ਼ਰਮ ਦੇ ਵਿੱਚ ਰਹਿੰਦਾ ਹੈ, ਸੋ ਹਮੇਸ਼ਾ ਇਹ ਸੋਚਦਾ ਆ ਕਿ ਮੇਰੀ ਇੱਜ਼ਤ ਬਣੀ ਰਹੇ, ਮੈਂ ਕੋਈ ਐਸਾ ਕੰਮ ਨਾ ਕਰਾਂ ਜਿਹਦੇ ਨਾਲ ਸ਼ਰਮਿੰਦਾ ਹੋਵਾਂਗਾ। ਸੋ ਸ਼ਰਮ ਮੰਨਦਾ ਹੈ ਇਹੋ ਜਿਹੇ ਕੰਮ ਕਰਨ ਤੋਂ। ਸੋ ਉਹ ਵੀ ਇਨਸਾਨ ਸੱਚਖੰਡ ਦੇ ਵਾਸੀ ਦੀ ਇੱਕ ਨਿਸ਼ਾਨੀ ਦੱਸਦਾ ਹੈ ਜੀ। ਸੋ ਜਿਹੜਾ ਹਮੇਸ਼ਾ ਹੀ ਲੱਜਾ ਸ਼ਰਮਾਂ ਦੇ ਵਿੱਚ ਰਹਿੰਦਾ ਹੈ, ਆਪ ਤੋਂ ਵੱਡਿਆਂ ਦਾ ਸਤਿਕਾਰ ਕਰਦਾ ਹੈ ਜੀ, ਇਹ ਵੀ ਇੱਕ ਸੱਚਖੰਡ ਦੇ ਵਾਸੀ ਦੀ ਨਿਸ਼ਾਨੀ ਹੈ ਜੀ। ਇਹ ਨਿਸ਼ਾਨੀਆਂ ਸਾਰੀਆਂ ਹੀ ਜਿਹਦੇ ਵਿੱਚ ਰਲਣਗੀਆਂ, ਇਹ ਨਹੀਂ ਕਿ ਇੱਕ ਨਿਸ਼ਾਨੀ ਤੋਂ ਹੀ ਤੁਸੀਂ ਪਾਰ ਲੱਗ ਜਾਓਗੇ। ਸੋ ਜੋ ਜੋ ਗੱਲ ਕਰਾਂਗੇ ਉਹ ਗੱਲਾਂ ਜੇਕਰ ਤੁਹਾਡੇ ਨਾਲ ਲੱਗਦੀਆਂ ਹੈ ਤਾਂ ਤੁਸੀਂ ਸੱਚਖੰਡ ਦੇ ਵਾਸੀ ਹੋ। ਸੋ ਤੀਸਰੀ ਨਿਸ਼ਾਨੀ ਹੈ ਨਿਮਰਤਾ ਖੰਡ। ਸੋ ਜਿਹਦੇ ਵਿੱਚ ਨਿਮਰਤਾ ਹੈ, ਮਨ ਨੀਵਾਂ ਮੱਤ ਉੱਚੀ ਰੱਖਦਾ ਹੈ, ਨਿਮਰਤਾ 'ਚ ਰਹਿੰਦਾ, ਹੰਕਾਰ ਨਹੀਂ ਲੈ ਕੇ ਆਉਂਦਾ ਮਨ ਵਿੱਚ ਕਦੇ ਵੀ, ਚਾਹੇ ਪਰਮਾਤਮਾ ਨੇ ਰੱਜ ਕੇ ਰਜਾਇਆ ਹੈ ਇਨਸਾਨ ਨੂੰ। ਸੋ ਹਰ ਇੱਕ ਦੀ ਹੈਲਪ ਕਰਨ ਨੂੰ ਤਿਆਰ ਰਹਿੰਦਾ ਹੈ। ਸੋ ਇਹ ਵੀ ਨਿਸ਼ਾਨੀ ਦੱਸਦੀ ਹੈ ਕਿ ਤੁਸੀਂ ਸੱਚਖੰਡ ਦੇ ਵਾਸੀ ਹੋ। ਸੋ ਜਿਨ੍ਹਾਂ ਦੇ ਵਿੱਚ ਇਹ ਖਾਸ ਨਿਸ਼ਾਨੀਆਂ ਨੇ ਉਹ ਸੱਚਖੰਡ ਦੇ ਵਾਸੀ ਹੁੰਦੇ ਨੇ। ਸੋ ਨਿਮਰਤਾ ਦੇ ਵਿੱਚ ਰਹਿਣਾ ਇਹ ਬਹੁਤ ਵੱਡੀ ਗੱਲ ਹੈ। ਨਿਮਰਤਾ 'ਚ ਕੋਈ ਰੂਹ ਵਿਰਲੀ ਹੀ ਰਹਿੰਦੀ ਹੈ ਜੀ, ਜਿਹੜੀ ਪਰਮਾਤਮਾ ਨੂੰ ਸਮਝ ਲੈਂਦੀ ਹੈ ਤੇ ਜਿਹੜੀ ਕਦੇ ਕਿਸੇ ਧਰਮ ਨੂੰ ਮਾੜਾ ਨਹੀਂ ਆਖਦੀ। ਸੋ ਜਿਹੜਾ ਤਾਂ ਪਰਮਾਤਮਾ ਨੂੰ ਸਮਝ ਲੈਂਦਾ ਹੈ ਕਿ ਉਹ ਪਰਮਾਤਮਾ ਸੱਚ ਹੈ, ਵੱਖ-ਵੱਖ ਰੂਪਾਂ ਵਿੱਚ ਆ ਗਿਆ, ਪਰ ਪਰਮਾਤਮਾ ਏਕ ਰੂਪ ਅਨੇਕ ਹੈ। ਸੋ ਉਹ ਬਹੁਤੇ ਵਹਿਮਾਂ ਭਰਮਾਂ ਵਿੱਚ ਨਹੀਂ ਪਵੇਗਾ, ਉਹ ਸਿਰਫ ਇਸ ਗੱਲ 'ਤੇ ਯਕੀਨ ਬਣਾ ਕੇ ਬਹਿ ਜਾਏਗਾ ਕਿ ਜੋ ਵੀ ਹੈ ਸੱਚ ਹੀ ਸੱਚ ਆ। ਪਰਮਾਤਮਾ ਦੇ ਨਾਮ 'ਤੇ ਜਿੰਨਾ ਵੀ ਦੁਨੀਆ 'ਤੇ ਅੱਜ ਕਰਮ ਹੋ ਰਿਹਾ ਉਹ ਸੱਚ ਹੀ ਸੱਚ ਆ। ਸੋ ਇਸੇ ਲੋਕ ਵੀ ਸੱਚਖੰਡ ਦੇ ਵਾਸੀ ਹੁੰਦੇ ਨੇ। ਤੇ ਚੌਥੀ ਜੋ ਨਿਸ਼ਾਨੀ ਹੈ ਸੱਚਖੰਡ। ਸੱਚਖੰਡ ਮਤਲਬ ਸੱਚਾਈ ਦੇ ਰਸਤੇ 'ਤੇ ਤੁਰਨਾ। ਜਿਹੜਾ ਇਨਸਾਨ ਸੱਚ ਬੋਲਣ ਤੋਂ ਡਰਦਾ ਨਹੀਂ, ਰਿਸ਼ਤਿਆਂ ਦੀ ਪਰਵਾਹ ਨਹੀਂ ਕਰਦਾ, ਰਿਸ਼ਤੇ ਚਾਹੇ ਜਿੰਨੇ ਮਰਜ਼ੀ ਨਜ਼ਦੀਕੀ ਹੋਣ, ਖੂਨ ਦੇ ਰਿਸ਼ਤੇ ਹੋਣ, ਪਰ ਸੱਚ ਦਾ ਸਾਥ ਦਿੰਦਾ ਹੈ, ਉਹ ਇਨਸਾਨ ਹੈ ਸੱਚਖੰਡ ਦਾ ਵਾਸੀ। ਸੋ ਇਹ ਹੈ ਨਿਸ਼ਾਨੀਆਂ ਸੱਚਖੰਡ ਦੇ ਵਾਸੀਆਂ ਦੀਆਂ। ਸੋ ਜਿਹੜੀਆਂ ਰੂਹਾਂ ਸੇਵਾ ਅੱਜ ਕਰ ਰਹੀਆਂ ਹੈ, ਪਰ ਆਪਣੇ ਆਪ ਨੂੰ ਥੋੜ੍ਹਾ ਚੇਂਜ ਕਰਨ ਦੀ ਜ਼ਰੂਰਤ ਆ। ਜਿਨ੍ਹਾਂ ਦੇ ਵਿੱਚ ਇਹ ਕੁਝ ਨਿਸ਼ਾਨੀਆਂ ਘੱਟ ਨੇ, ਉਹ ਕੋਸ਼ਿਸ਼ ਕਰੋ ਕਿ ਅਸੀਂ ਇਹ ਨਿਸ਼ਾਨੀਆਂ ਨੂੰ ਲਾਗੂ ਕਰੀਏ, ਸੱਚਖੰਡ ਦੇ ਵਾਸੀ ਬਣੀਏ। ਸੋ ਜ਼ਿੰਦਗੀ ਦੀ ਸੱਚਾਈ ਹੈ ਬੰਦਗੀ। ਸੋ ਦੋ ਹੀ ਚੀਜ਼ਾਂ ਸੱਚ ਹੈ, ਇੱਕ ਪਰਮਾਤਮਾ ਅਤੇ ਦੂਜਾ ਮਰਨਾ ਸੱਚ ਹੈ। ਹੋਰ ਸਭ ਕੁਛ ਹੀ ਇੱਥੇ ਝੂਠ ਹੀ ਝੂਠ ਆ। ਸੋ ਇੱਕ ਮੌਤ ਨੂੰ ਯਾਦ ਰੱਖਣਾ ਚਾਹੀਦਾ, ਇੱਕ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹੈ ਜੀ, ਅਤੇ ਉਹ ਇਨਸਾਨ ਪਾਰ ਲੱਗ ਹੀ ਜਾਂਦਾ ਆ, ਜੰਮਣ ਮਰਨ ਤੋਂ ਰਹਿਤ ਹੋ ਜਾਂਦਾ, 84 ਦੇ ਗੇੜ 'ਚੋਂ ਨਿਕਲ ਜਾਂਦਾ। ਇਨਸਾਨੀ ਜਨਮ ਆਪਾਂ ਦੇਖ ਰਹੇ ਹਾਂ, ਸੋ ਇਨਸਾਨੀ ਜਨਮ ਹੈ ਤਾਂ ਬਹੁਤ ਔਖਾ, ਪਰ ਇਹਦੇ ਵਿੱਚ ਹੀ ਅਸੀਂ ਆਪਣੇ ਆਪ ਦਾ ਛੁਟਕਾਰਾ ਕਰ ਸਕਦੇ ਹਾਂ। 84 ਦੇ ਗੇੜ 'ਚੋਂ ਨਿਕਲ ਕੇ ਜੰਮਣ ਮਰਨ ਤੋਂ ਰਹਿਤ ਹੋ ਸਕਦੇ ਹਾਂ, ਮੁਕਤੀ ਮਿਲ ਸਕਦੀ ਹੈ, ਪਰਮਾਤਮਾ ਦੇ ਚਰਨਾਂ ਦੇ ਵਿੱਚ ਸ਼ਰਨ ਮਿਲ ਸਕਦੀ ਹੈ, ਸੱਚਖੰਡ ਦੇ ਵਾਸੀ ਬਣ ਸਕਦੇ ਹਾਂ ਸੇਵਾ ਬੰਦਗੀ ਕਰਕੇ। ਸੋ ਇੰਨਾ ਕੁ ਸਮਾਂ ਆਪਣੇ ਲਈ ਜ਼ਰੂਰ ਕੱਢੋ, ਇਹ ਬੇਨਤੀ ਹੈ। ਜਿੱਦਣ ਫਿਰ ਰਿਸ਼ਤੇ ਨਾਤੇ ਠੋਕਰ ਮਾਰਦੇ ਨੇ, ਮਨ ਦੁਖਾਉਂਦੇ ਨੇ, ਉਸ ਦਿਨ ਅਹਿਸਾਸ ਹੁੰਦਾ ਕਿ ਪਰਮਾਤਮਾ ਤੋਂ ਸਿਵਾ ਆਪਣਾ ਕੋਈ ਵੀ ਨਹੀਂ। ਇਹ ਸੱਚਾਈ ਹੈ ਜੀ, ਇਹ ਪਰਖੀਆਂ ਹੋਈਆਂ ਗੱਲਾਂ ਆ, ਇਹਨਾਂ ਨੂੰ ਜਲਦ ਤੋਂ ਜਲਦ ਸਮਝ ਲਓ, ਉਨਾ ਹੀ ਸਹੀ ਹੋਵੇਗਾ ਜੀ। ਜਦੋਂ ਸਮਾਂ ਹੱਥ 'ਚੋਂ ਲੰਘ ਜਾਂਦਾ, ਫਿਰ ਪਛਤਾਵਾ ਰਹਿ ਜਾਂਦਾ ਆ। ਸੋ ਕੋਸ਼ਿਸ਼ ਕਰੋ ਪਲੀਜ਼ ਕਿ ਆਪਣੇ ਲਈ ਸਮਾਂ ਕੱਢੋ, 5 ਮਿੰਟ ਦਾ ਹੀ ਸਮਾਂ ਕੱਢੋ, ਪਰ ਕੱਢੋ ਜ਼ਰੂਰ। ਪਰਮਾਤਮਾ ਦਾ ਧਿਆਨ ਧਰੋ, ਜਿਹਦੇ ਨਾਲ ਤੁਹਾਨੂੰ ਸੁੱਖ ਮਿਲਣੇ ਨੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ।